ਯੋ ਬੋਲੇ ਸੁੰਦਰ ਬੈ ਕਮਾਨ ਵਾਲਮੀ ਕੀ ਮਹਾਰਾਜ ਜੀ ਸਤਿਗੁਰੂ ਗਿਆਨ ਆਜੀ ਮਾਰਾ ਜੀ ਗੁਰੂ ਕੀ ਪਿਆਰੀ ਸਾਧ ਸੰਗਤ ਜੀ ਜੋ 27 ਤਰੀਕ ਨੂੰ ਆਪਾਂ ਭਗਵਾਨ ਵਾਲਮੀ ਕੁਮਾਰ ਜੀ ਦਾ ਵਾਲਮੀ ਤੀਰਥ ਤੇ ਔਰ ਪਾਉਣ ਤੀਰ ਕਮਾਨ ਦਾ ਨਿਸ਼ਾਨ ਸਾਹਿਬ ਚੜਾਇਆ ਸੀ ਤਾਂ ਉਸ ਤੋਂ ਬਾਅਦ ਦੇ ਵਿੱਚ ਕੁਝ ਆਪਣੇ ਸੰਤਾ ਮਹਾਂਪੁਰਸ਼ਾਂ ਨੂੰ ਕੋਸ਼ਿਸ਼ ਕੁਝ ਜਿਨ੍ਹਾਂ ਨੂੰ ਨਰਾਜ਼ ਹੋਇਆ ਉਹਨਾਂ ਨੇ ਕੁਝ ਸ਼ਬਦ ਜਿਹੜੇ ਸੀ ਆਪਣੇ ਸੰਤਾਂ ਮਾਪੁਰਖਾਂ ਦੇ ਬਰਖਲਾਹ ਬੋਲੇ ਸੀ। ਤੋਂ ਉਸ ਨੂੰ ਉਹਦੀ ਅਸੀਂ ਜਿਹੜੀ 3 ਤਰੀਕ ਦਾ ਜਿਹੜਾ ਅਸੀਂ ਉਹਦੀ ਕਾਲ ਦਿੱਤੀ ਸੀ ਰੱਖੀ ਸੀ। ਤੇ ਅਸੀਂ 3 ਤਰੀਕ ਨੂੰ ਧੰਨਾ ਲਾਵਾਂਗੇ ਨਹੀਂ ਤੇ ਉਹ ਉਹਨਾਂ ਦੇ ਉੱਪਰ ਕਾਰਵਾਈ ਕੀਤੀ ਜਾਵੇ। ਪਰ ਜਿਹੜਾ 5 ਤਰੀਕ ਤੇ 4 ਤਰੀਕ ਦਾ ਗੁਰਪੁਰਬ ਸਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਭਗਵਾਨ ਵਾਲਮੀਕ ਮਹਾਰਾ ਦੀਵ ਤੇ ਪੁਨਿਆਂ ਦਾ ਮੇਲਾ ਆ ਰਿਹਾ। ਉਹਨੂੰ ਪਸ ਨਗਰ ਵਿੱਚ ਰੱਖਦੇ ਹੋਏ ਅਸੀਂ 3 ਤਰੀਕ ਵਾਲੀ ਜਿਹੜੀ ਕਾਲ ਐਸ ਕਰਕੇ ਵਾਪਸ ਲੈ ਰਹੇ ਆਂ ਕਿ ਜਿਹੜਾ ਸਮਾਜ ਦੇ ਵਿੱਚ ਕੋਈ ਤੀਰਥ ਤੇ ਆਉਣ ਦੇ ਹਰਮੰਦਰ ਸਾਹਿਬ ਦੇ ਵਿੱਚ ਆਉਣ ਦੇ ਮੱਥਾ ਟੇਕਣ ਦੇ ਕਿਸੇ ਨੂੰ ਪ੍ਰੋਬਲਮ ਨਾ ਹੋਵੇ ਇਸ ਕਰਕੇ ਅਸੀਂ ਸਾਰੀ ਸੰਗਤ ਦਾ ਜਿਹੜਾ ਸਾਡੇ ਅਵਸਰ ਸਹਿਬਾਨਾਂ ਦਾ ਵੀ ਮਾਨ ਰੱਖਦੇ ਹੋਏ ਅਸੀਂ ਆਪਣੀ ਕਾਲ ਨੂੰ ਇਸ ਕਰਕੇ ਵਾਪਸ ਲੈ ਰਹੇ ਆ ਤੇ ਸਾਰੀਆਂ ਸੰਗਤਾਂ ਨੇ ਸ਼ਾਂਤੀ ਬਣਾਈ ਰੱਖਣੀ ਤੇ ਭਗਵਾਨ ਵਾਲਮੀਕ ਮਹਾਰਾਜ ਦੇ ਤੀਰਥ ਤੇ ਆ ਕੇ ਭਗਵਾਨ ਵਾਲਮੀਕ ਮਹਾਰਾਜ ਦੇ ਪੁੰਨਿਆ ਵਾਲੇ ਦਿਨ ਪੁੰਨਿਆ ਵਾਲੇ ਮੇਲੇ ਤੇ ਦਰਸ਼ਨ ਕਰੋ ਸ੍ਰੀ ਹਰਮੰਦਰ ਸਾਹਿਬ ਮਹਾਰਾਜਾ ਉੱਥੇ ਵੀ ਦਰਸ਼ਨ ਕਰੋ ਕੋਈ ਇੱਥੇ ਆਉਣ ਦੀ ਪ੍ਰੋਬਲਮ ਨਹੀਂ ਕੀ ਜੋ ਬੋਲੇ ਸੁਬਾਨ ਰਬ ਭਗਵਾਨ ਸੁਬਾਨ ਸੁਬਾਨ ਮਹਾਰਾਜ ਕੀ ਜੈ ਰੱਬ ਦੀ ਗੁਰੂ ਆਪਕੋ ਜੀ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ 3 ਤੇ 4 ਤਰੀਕ ਨੂੰ ਜਿਹੜਾ ਵਾਲਮੀਕੀ ਸਮਾਜ ਚ ਇੱਕ ਰੋਸ ਸੀਗਾ ਜਿਹਦੇ ਵੱਜੋਂ ਦੋਵੇਂ ਤੇਰਾ ਵੱਲੋਂ ਰੋਸ ਪ੍ਰਦਰਸ਼ਨ ਕਰਨਾ ਸੀਗਾ ਭੰਡਾਰੀਪੁਰ ਦੇ ਵਿਖੇ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਦੇ ਆਂ ਪ੍ਰਸ਼ਾਸਨ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਪੂਰੇ ਸਮਾਜ ਨੇ ਇੱਕ ਬਹੁਤ ਹੀ ਇਤਿਹਾਸਿਕ ਫੈਸਲਾ ਲੈਂਦੇ ਹੋਏ ਦੋਵੇਂ ਧਿਰਾਂ ਨੇ 3 ਤੇ 4 ਤਰੀਕ ਨੂੰ ਜਿਹੜੀ ਆਪਣੀ ਕਾਲ ਸੀਗੀ ਉਹ ਵਾਪਸ ਲਈ ਹੈ ਤਾਂ ਜੋ ਜਿਹੜਾ ਆਪਸੀ ਭਾਈਚਾਰਾ ਜਿਹੜੀ ਆਪਣੀ ਸਾਡੀ ਬ੍ਰਦਰਰਹੂਡ ਹੈ ਕਮਿਊਨਲ ਹਾਰਮਨੀ ਉਹ ਬਰਕਰਾਰ ਰਹੇ ਪੀਸ ਬਰਕਰਾਰ ਰਹੇ ਤੇ ਖਾਸ ਕਰਕੇ ਜਿਹੜੇ ਆਣ ਵਾਲੇ ਸਾਡੇ ਪੂਰਬ ਦਾ ਦਿਹਾੜਾ ਤੇ ਵਿਜੇ ਦਿਵਸ ਦਾ ਦਿਹਾੜਾ ਜਿਹੜਾ ਕਿ ਪਾਵਨ ਸਥਾਨ ਵਾਲਮੀਕੀ ਤੀਰਥ ਤੇ ਜਿਹੜਾ ਮਨਾਇਆ ਜਾਣਾ ਉਹ ਵਧੀਆ ਢੰਗ ਨਾਲ ਮਨਾਇਆ ਜਾ ਸਕੇ ਤੇ ਸਾਰੇ ਜਣੇ ਰਲ ਮਿਲ ਕੇ ਪ੍ਰਸ਼ਾਸਨ ਦੇ ਨਾਲ ਤਿਆਰੀਆਂ ਕਰਨਗੇ ਤੇ ਇਹ ਜਿਹੜਾ ਪਰਵ ਹੈ ਇਹਨੂੰ ਬਹੁਤ ਹੀ ਧੂਮ-ਧਾਮ ਨਾਲ ਮਨਾਇਆ ਜਾਏਗਾ ਸੋ ਇਹ ਬਹੁਤ ਹੀ ਸ਼ਲਾਘਾਯੋਗ ਕਦਮ ਚੁੱਕਦਿਆਂ ਹੋਏ ਹਨ ਦੋਵੇਂ 13 ਵੱਲੋਂ ਇਹ ਕਾਲ ਦਿੱਤੀ ਗਈ ਹੈ ਕਿ ਜਿਹੜਾ ਇਹਨਾਂ ਨੇ ਧਰਨਾ ਰੱਖਿਆ ਸੀਗਾ ਮਿੱਥਿਆ ਸੀਗਾ ਉਹ ਪੋਸਟਪੋਨ ਹੈ ਸੋ ਨਿਰਭੈ ભગવાન ਵਾਲਮੀਕੀ ਮਹਾਰਾਜ ਦੀ ਜੈ ਵਾਲਮੀਕੀ ਧਰਮ ਦਾ ਪ੍ਰਕਾਸ਼ ਹੋਵੇ ਵਾਲਮੀਕੀ ਧਰਮ ਦਾ ਪ੍ਰਕਾਸ਼ ਹੋਵੇ ਸਾਥੀਓ ਜਿਹੜਾ ਸਮਾਜ ਵੱਲੋਂ 3 ਤਰੀਕ ਨੂੰ ਅੰਮ੍ਰਿਤਸਰ ਬੰਦ ਔਰ 4 ਤਰੀਕ ਨੂੰ ਪੂਰੇ ਪੰਜਾਬ ਦੇ ਵਿੱਚ ਉਤਲੇ ਫੁਕੇ ਜਾਣੇ ਸੀ ਉਹ ਫਿਲਹਾਲ ਪ੍ਰੋਗਰਾਮ ਰੱਦ ਕੀਤਾ ਜਾਂਦਾ ਹੈ ਕਿਉਂਕਿ ਵਿਜੇ ਦਿਵਸ ਦਾ ਮੇਲਾ ਹੈ 5 ਤਰੀਕ ਦਾ ਪ੍ਰਸੰਗਤਾ ਦੇ ਵਿੱਚ ਬਹੁਤ ਉੱਸਾ ਆ ਤੇ ਕੁਝ ਸੰਟਾਂ ਡਰੀਆਂ ਵੀ ਪਈਆਂ ਵਾ ਇਸ ਕਰਕੇ ਸਮਾਜ ਪੂਰਾ ਇੱਥੇ ਬੈਠਾ ਆ ਉਹ ਪ੍ਰੋਗਰਾਮ ਫਿਲਹਾਲ ਅਰਧ ਕੀਤਾ ਜਾਂਦਾ ਹੈ ਕੁਮਾਰ ਦਰਸ਼ਨ ਜੀ ਜੈਵਾਦ ਮਿਕੀ ਜੀ ਹਾਂ ਜਿਸ ਰਾਂਗੇ ਪਰਮ ਪਿਤਾ ਪਰਮਾਤਮਾ ਭਗਵਾਨਵਾਦਮੀ ਕੀ ਮਹਾਰਾਜੀ ਦਾ ਪਾਵਨ ਪ੍ਰਗਟ ਜੋ ਸਾਰਿਆ ਹੈ ਉਹਨੂੰ ਮੱਦੇਦੈ ਰੱਖਦੇ ਹੋਏ ਵਿਜੇ ਦਿਵਸ ਦੇ ਸੁਬੰਧ ਦੇ ਵਿੱਚ ਜਿਹੜਾ ਅੱਜ ਅਸੀਂ ਇੱਕ ਆਪਣੇ ਵਿਚਾਰ ਕੀਤੇ ਹੈ ਕਿ ਪਰਮਾਤਮਾ ਦਾ ਜਿਹੜਾ ਉਹ ਦਿਹਾੜਾ ਹੈ ਉਹ ਬਹੁਤ ਮੱਤਯਾਪੂਰਣੇ ਤੇ ਇਸ ਕਰਕੇ ਇਹ ਜਿਹੜਾ ਪ੍ਰੋਗਰਾਮ ਹੈ 3 ਔਰ 4 ਤਰੀਕ ਦਾ ਅੰਮ੍ਰਿਤਸਰ ਬੰਦਾ ਔਰ ਪੁਤਲਾ ਦੇਹਨ ਦਾ ਜਿਹੜਾ ਪ੍ਰੋਗਰਾਮ ਸੀ ਹੈ ਕੁਝ ਸਮੇਂ ਲਈ ਸਦਗਤ ਕੀਤਾ ਜਾ ਰਿਹਾ ਔਰ ਇੱਕ ਪੰਜਾਬ ਦੀ ਵਿਸ਼ੇਸ਼ ਮੀਟਿੰਗ ਜਿਹੜੀ ਕਿ 9 ਤਰੀਕ ਨੂੰ ਉਹ ਸਥਾਨ ਦੱਸ ਦਿੱਤਾ ਜਾਏਗਾ 9 ਤਰੀਕ ਨੂੰ ਪੂਰੇ ਪੰਜਾਬ ਤੋਂ ਜਿਹੜੀ ਇੱਕ ਮੀਟਿੰਗ ਹੋਣ ਜਾ ਰਹੀ ਹੈ ਇਸ ਕਰਕੇ ਜਿਹੜਾ 4 ਤਰੀਕ ਦਾ ਪ੍ਰੋਗਰਾਮ ਹੈ ਉਹ ਨੂੰ ਇਹ ਸਦਗਤ ਕਰ ਰਹੇ ਹੁਣ ਅੱਗੇ ਚੌਧੇ ਯਸ਼ਪਲ ਜੀ ਜੈ ਵਾਲਮੀਕੀ ਜੀ ਹਰ ਹਰ ਵਾਲਮੀਕੀ ਅੱਜ ਬੜੀ ਸਰਵਸੰਮਤੀ ਦੇ ਨਾਲ ਇੱਕ ਵਿਸ਼ੇਸ਼ ਜੋ 5 ਅਕਤੂਬਰ ਨੂੰ 5 5 ਨਵੰਬਰ ਨੂੰ ਵਾਲਮੀਕੀ ਵਿਜੇ ਦਿਵਸ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਇਸ ਦਿਨ ਨੂੰ ਸੱਟ ਲਈ ਬਹੁਤ ਹੀ ਸ਼ੁਭ ਅਹਿਮ ਦਿਨ ਹੈ ਧਾਰਮਿਕ ਤੌਰ ਤੇ ਇਸ ਨੂੰ ਧਿਆਨ ਚ ਰੱਖਦੇ ਹੋਏ ਜੋ ਅੰਮ੍ਰਿਤਸਰ ਦੇ ਵਿੱਚ ਅੰਮ੍ਰਿਤਸਰ ਨੂੰ ਬੰਦ ਕਰਨ ਲਈ ਤਿੰਨ ਤਰੀਕ ਦਾ ਰੱਖਿਆ ਗਿਆ ਸੀ ਪ੍ਰੋਗਰਾਮ ਔਰ ਚਾਰ ਤਰੀਕ ਨੂੰ ਪੂਰੇ ਪੰਜਾਬ ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਜੀ ਜੋ ਮੁੱਖ ਮੰਤਰੀ ਪੰਜਾਬ ਨੇ ਉਹਨਾਂ ਦਾ ਪੁੱਤਣਾ ਫੂਕਣ ਦਾ ਪ੍ਰੋਗਰਾਮ ਲਿਖਿਆ ਗਿਆ ਸੀ ਵਾਲਮਿਕੀ ਵਿਜੇ ਦਿਵਸ ਨੂੰ ਧਿਆਨ ਚ ਰੱਖਦੇ ਹੋਏ ਕਿ ਸਾਡੀ ਸਾਰਿਆਂ ਦੀਆਂ ਭਾਵਨਾਵਾਂ ਜੁੜੀਆਂ ਇਸ ਦਿਨ ਨੂੰ ਸਾਡੇ ਸਾਰਿਆਂ ਦੇ ਲਈ ਬਹੁਤ ਹੀ ਪਵਿੱਤਰ ਦਿਨ ਹੈ ਤੇ ਸਾਰੇ ਲੋਕ ਇਸ ਦੀਆਂ ਤਿਆਰੀਆਂ 'ਚ ਲੱਗੇ ਹੋਏ ਆ ਕੁਝ ਲੋਕਾਂ ਨੇ ਵਾਲਮਿਕੀ ਆਸ਼ਰਮ ਬਹੁਤ ਵੱਡੀ ਗਿਣਤੀ ਜਾਣਾ ਮੱਥਾ ਟੇਕਣ ਲਈ ਤੇ ਬਹੁਤ ਸਾਰੇ ਲੋਕਾਂ ਨੇ ਆਪਣੇ ਆਪਣੇ ਮੰਦਰਾਂ ਦੇ ਵਿੱਚ ਆਪਣੇ ਆਪਣੇ ਘਰਾਂ ਦੇ ਵਿੱਚ ਵੀ ਇਹ ਵਿਸ਼ੇਸ਼ ਜਿਹੜਾ ਸਾਡਾ ਧਾਰਮਿਕ ਦਿਨ ਹੈ ਮਨਾਣਾ ਇਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ 3 ਨਵੰਬਰ ਦਾ ਔਰ 4 ਨਵੰਬਰ ਦਾ ਜਿਹੜਾ ਪ੍ਰੋਗਰਾਮ ਹੈ ਇਸ ਤਾਕਤ ਕੀਤਾ ਜਾਂਦਾ ਔਰ ਅਗਲੀ ਜਿਹੜੀ ਵੱਡੇ ਪੱਧਰ ਤੇ ਇੱਕ ਮੀਟਿੰਗ ਹੈ ਜਿਹੜੀ ਪੂਰੇ ਪੰਜਾਬ ਦੇ ਅੰਦਰ ਰੱਖੀ ਜਾਣੀ ਹੈ ਉਸ ਦਾ ਸਥਾਨ ਔਰ ਸਮਾਂ ਤੁਹਾਨੂੰ ਦੱਸ ਦਿੱਤਾ ਜਾਊਗਾ ਔਰ ਆਪਾਂ ਸਾਰਿਆਂ ਨੇ ਉਸ ਮੀਟਿੰਗ ਦੇ ਵਿੱਚ ਹੁਮ ਹਮਾ ਕੇ ਪਹੁੰਚਣਾ ਤਾਂ ਕਿ ਜਿਹੜਾ ਅਗਲਾ ਪ੍ਰੋਗਰਾਮ ਵਧੀਆ ਤਰੀਕੇ ਨਾਲ ਸਰਵਸੰਮਤੀ ਦੇ ਨਾਲ ਸਾਰਿਆਂ ਦੀ رائے ਲੈ ਕੇ ਇਸ ਪ੍ਰੋਗਰਾਮ ਆਪਾਂ ਸਿਰੇ ਚੜਾ ਸਕੀਏ ਤੁਹਾਡਾ ਬਹੁਤ ਬਹੁਤ ਧੰਨਵਾਦ ਜੈਵਾਲਮਿਕੀ ਜੀ ਸ਼ਸ਼ੀ ਆទਿਰੰਮ ਪ੍ਰੇਮੀਓ ਜੈਵਾਲਮਿਕੀ ਜਿੱਦਾਂ ਕਿ ਸਾਰਾ ਜਿਹੜਾ ਤੁਹਾਨੂੰ ਨਿਚੋੜ ਜਿਹੜਾ ਅੱਜ ਦੀ ਇਸ ਪੈਟਿਕ ਦਾ ਦੱਸ ਦਿੱਤਾ ਤਿੰਨੇ ਵੀਰਾਂ ਨੇ ਔਰ ਅੱਗੇ ਦੀ ਜਿਹੜੀ ਸਥਿਤੀ ਆ ਉਹ ਮੈਂ ਇਹ ਚਾਹੂੰਗਾ ਸਾਰੀਆਂ ਸੰਗਤਾਂ ਨੂੰ ਇਹ ਹੀ ਮੈਂ ਬੇਨਤੀ ਕਰੂੰਗਾ ਕਿ ਪਾਵਨ ਵਾਲਮੀਕੀ ਵਿਜੇ ਦਿਵਸ ਜਿਹੜਾ ਆ ਰਿਹਾ ਹੈ ਉਹ ਚ ਤੁਸੀਂ ਆਰਾਮ ਦੇ ਨਾਲ ਸਾਰੇ ਨਤਮਸਤਕ ਹੋਣ ਲਈ ਇੱਥੇ ਪਹੁੰਚੋ ਕਿਉਂਕਿ ਇੱਥੇ ਜਿਹੜਾ ਤਿਰਸ ਤੇ ਤੁਸੀਂ ਨਤਮਸਤਕ ਹੋਣਾ ਐਦਾ ਦਿਨ ਮਨਾਉਣਾ ਜਿਹੜਾ 5 ਤਰੀਕ ਵਾਲਾ ਦਿਨ ਤੁਸੀਂ ਮਨਾਉਣਾ ਸਾਰਿਆਂ ਨੇ ਆਪਣੇ ਘਰਾਂ 'ਚ ਵੀ ਉਹ ਆਪਣੇ ਹਮ ਹਮ ਆ ਕੇ ਮਨਾਓ ਇਹ ਜਿਹੜੀਆਂ ਸਾਡੀ ਆਪਣੀਆਂ ਵਿਚਾਰਧਾਰਾਵਾਂ ਦੇ ਥੋੜੇ ਮਤਭੇਦ ਨੇ ਉਹ ਜਲਦੀ ਖਤਮ ਹੋਣਗੇ ਕੋਈ ਕਿਸੇ ਨੂੰ ਕਿਸੇ ਕਿਸਮ ਦਾ ਡਰ ਨਹੀਂ ਰੱਖਣਾ ਔਰ ਆਰਾਮ ਦੇ ਨਾਲ ਤਿਰਸ ਤੇ ਆ ਕੇ ਮੱਥਾ ਟੇਕੋ ਜੀ ਧੰਨਵਾਦ ਅਸੁੱਤਬ ਸੋਚ ਬੋਲਦੇ आदितम प्रेमियों जय वाल्मीकि मैं सचिन असु राव जो कि आज अमृतसर शहर ਦੇ ਵਿੱਚ ਸਾਰੇ ਸਮੂਹ ਸੰਗਠਨਾਵਾਂ ਦੇ ਮੁਖੀਆਂ ਨੂੰ ਮੀਟਿੰਗ ਹੋਈਗਾ ਜੋ 10 ਤਰੀਕ ਦਾ ਅੰਮ੍ਰਿਤਸਰ ਬੰਤੀ ਕੋਲ ਅਸੀਂ ਵਾਪਸ ਦਿੱਤੀ ਆ ਔਰ ਉਸ ਤੋਂ ਬਾਅਦ 4 ਤਰੀਕ ਦੇ ਜੋ ਪੁਤਲੇ ਸਾੜੇ ਜਾਣੇ ਸੀ ਸੀਐਮ ਸਾਹਿਬ ਤੇ ਉਹ ਵੀ ਅਸੀਂ ਵਾਪਸ ਲਿੱਤੇ ਆ ਕਿਉਂਕਿ ਉਹਦਾ ਮੇਨ ਜਿਹੜਾ ਸੀਗਾ ਵੀ ਲਵ ਕੁਛ ਵੀ ਜੇ ਦੀ ਬਸਤਰੂ ਲੈ ਕੇ ਕਿਉਂਕਿ ਅਸੀਂ ਨਹੀਂ ਚਾਹੁੰਦੇ ਵੀ ਪਾਵਰ ਵਾਲਮੀਕੀ ਤੀਰਤ ਦੇ ਪ੍ਰਤੀ ਲੋਕਾਂ ਦੇ ਮਨ ਚ ਕੋਈ ਡਰ ਹੋਵੇ ਇਸ ਕਰਕੇ ਅਸੀਂ 3 ਤਰੀਕ ਔਰ 4 ਤਰੀਕ ਨੂੰ ਕੋਲ ਵਾਪਸ ਲੈਣੇ ਆ ਸਮਾਜ ਨੂੰ ਵੀ ਮੇਨ ਸਾਥ ਦਿਓ ਸਹਿਯੋਗ ਦਿਓ ਜੈ ਵਾਲਮੀਕੀ ਠੀਕ ਸ਼ਾਟ ਜੈ ਸ਼ਾਟ ਜੋ ਬੋਲੇ ਈਸ਼ੋ ਨਿਰਮਹ ਗੁਰੂ ਵਾਲਮੀਕੀ ਮਹਾਰਾਜ ਜੀ ਜੈ ਕਿਸਾਨ ਖੁਸ਼हाल ਤਾਂ ਦੇਸ਼ ਖੁਸ਼हाल ਕੇਸ ਗਰੁੱਪ ਮਲੇਰ ਕੋਟਲਾ ਕਿਸਾਨ ਵੀਰਾਂ ਲਈ ਲੈ ਕੇ ਆਇਆ ਹੈ 9355 ਸੈਲਫ ਕੰਬਾਈਨ ਨਵੇਂ ਫੀਚਰਸ ਦੇ ਨਾਲ